ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ YouTube channel G K Punjabi ਤੇ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਤੁਹਾਡੇ ਲਈ ਇੱਕ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਸਮੇਂ ਹੜ੍ਹਾਂ ਅਤੇ ਮੀਂਹ ਕਾਰਨ ਪੰਜਾਬ ਵਿੱਚ ਸਥਿਤੀ ਬਹੁਤ ਹੀ ਜ਼ਿਆਦਾ ਗੰਭੀਰ ਬਣੀ ਹੋਈ ਹੈ। ਹੜ੍ਹਾਂ ਕਾਰਨ ਹਰ ਪਾਸੇ ਜਾਨ ਅਤੇ ਮਾਲ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਸੋ ਦੋਸਤੋ, ਜੇਕਰ ਇਹਨਾਂ ਹੜ੍ਹਾਂ ਦੇ ਆਉਣ ਦੀ ਵਜ੍ਹਾ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਵਿੱਚ ਸਭ ਤੋਂ ਵੱਡਾ ਕਾਰਨ ਸਾਡੇ ਜੋ ਪੰਜਾਬ ਦੀਆਂ ਤਿੰਨ ਵੱਡੀਆਂ ਨਦੀਆਂ ਰਾਵੀ, ਸਤਲੁਜ ਅਤੇ ਬਿਆਸ, ਜਦੋਂ ਇਹਨਾਂ ਵਿੱਚ ਡੈਮਾਂ ਤੋਂ ਪਾਣੀ ਛੱਡਿਆ ਜਾਂਦਾ ਹੈ ਤਾਂ ਉਹ ਪਾਣੀ ਦੀ ਮਾਤਰਾ ਇੰਨੀ ਜ਼ਿਆਦਾ ਹੁੰਦੀ ਹੈ ਕਿ ਇਹ ਪਾਣੀ ਨਦੀਆਂ ਦੇ ਕਿਨਾਰਿਆਂ ਨੂੰ ਤੋੜ ਕੇ ਆਸ-ਪਾਸ ਦੇ ਖੇਤਰ ਵਿੱਚ ਫੈਲ ਜਾਂਦਾ ਹੈ। ਇਸੇ ਕਾਰਨ ਇਹ ਪਾਣੀ ਨਦੀ ਦੇ ਲਾਗੇ ਧਾਗੇ ਦੇ ਖੇਤਰ ਵਿੱਚ ਵੱਡੀ ਤਬਾਹੀ ਦਾ ਕਾਰਨ ਬਣਦਾ ਹੈ। ਅੱਜ ਕੱਲ੍ਹ ਦੇ ਟਾਈਮ ਵਿੱਚ ਜਦੋਂ ਅਸੀਂ ਕਿਸੇ ਅਖਬਾਰ, ਕਿਸੇ ਨਿਊਜ਼ ਚੈਨਲ ਜਾਂ ਆਪਣੇ ਮੋਬਾਈਲ ਉੱਪਰ ਕੋਈ ਖਬਰ ਵੇਖਦੇ ਹਾਂ ਤਾਂ ਉੱਥੇ ਦੱਸਿਆ ਜਾਂਦਾ ਹੈ ਕਿ ਅੱਜ ਕਿਸੇ ਡੈਮ ਤੋਂ ਇੰਨੇ ਹਜ਼ਾਰ ਜਾਂ ਇੰਨੇ ਲੱਖ cusec ਪਾਣੀ ਛੱਡਿਆ ਗਿਆ ਹੈ। ਇਹ ਖਬਰ ਸੁਣਨ ਜਾਂ ਪੜ੍ਹਨ ਤੋਂ ਬਾਅਦ ਸਾਡੇ ਦਿਮਾਗ ਵਿੱਚ ਇੱਕ ਸਵਾਲ ਆਉਣਾ ਲਾਜ਼ਮੀ ਹੈ ਕਿ ਇਸ cusec ਸ਼ਬਦ ਦਾ ਕੀ ਮਤਲਬ ਹੈ। ਅਸਲ ਵਿੱਚ cusec ਇੱਕ ਯੂਨਿਟ ਹੈ ਜਿਸ ਦੁਆਰਾ ਕਿਸੇ ਨਦੀ ਜਾਂ ਕਿਸੇ ਡੈਮ ਵਿੱਚ ਵਹਿਣ ਵਾਲੇ ਪਾਣੀ ਦੀ ਮਾਤਰਾ ਨੂੰ ਮਾਪਿਆ ਜਾਂਦਾ ਹੈ। Cusec ਸ਼ਬਦ ਦਾ ਪੂਰਾ ਅਰਥ ਹੁੰਦਾ ਹੈ ਇੱਕ ਕਿਊਬਿਕ ਫੁੱਟ ਪਰ ਸੈਕਿੰਡ, ਭਾਵ ਕਿ ਇੱਕ ਸੈਕਿੰਡ ਵਿੱਚ ਇੱਕ ਕਿਊਬਿਕ ਫੁੱਟ ਦੇ ਬਰਾਬਰ ਪਾਣੀ ਨਦੀ ਜਾਂ ਡੈਮ ਦੇ ਵਿੱਚੋਂ ਵਹਿ ਰਿਹਾ ਹੈ। ਹੁਣ ਇੱਥੇ ਇਹ ਸਮਝਣਾ ਜ਼ਰੂਰੀ ਹੈ ਕਿ ਇੱਕ ਕਿਊਬਿਕ ਫੁੱਟ ਵਿੱਚ ਕਿੰਨਾ ਪਾਣੀ ਹੁੰਦਾ ਹੈ। ਇਸ ਨੂੰ ਸਮਝਣ ਲਈ ਅਸੀਂ ਇੱਕ ਉਦਾਹਰਨ ਲੈਂਦੇ ਹਾਂ। ਜੇਕਰ ਤੁਹਾਡੇ ਕੋਲ ਇੱਕ ਚੌਰਸ ਬਕਸਾ ਹੈ ਜਿਸ ਦੀ ਲੰਬਾਈ, ਚੌੜਾਈ ਅਤੇ ਉਚਾਈ ਤਿੰਨੇ ਇੱਕ ਇੱਕ ਫੁੱਟ ਹਨ। ਜੇਕਰ ਤੁਸੀਂ ਉਸ ਬਕਸੇ ਵਿੱਚ ਪਾਣੀ ਭਰਨਾ ਸਟਾਰਟ ਕਰਦੇ ਹੋ ਤਾਂ ਜਿੰਨਾ ਸੋ ਟੋਟਲ ਪਾਣੀ ਤੁਸੀਂ ਉਸ ਬਕਸੇ ਵਿੱਚ ਭਰ ਦਿੰਦੇ ਹੋ, ਉਹ ਪਾਣੀ ਇੱਕ ਕਿਊਬਿਕ ਫੁੱਟ ਪਾਣੀ ਹੈ। ਜੇਕਰ ਅਸੀਂ ਲੀਟਰਾਂ ਵਿੱਚ ਦੇਖੀਏ ਤਾਂ ਇੱਕ ਕਿਊਬਿਕ ਫੁੱਟ ਵਿੱਚ ਲਗਭਗ ਅਠਾਈ ਪੁਆਇੰਟ ਤਿੰਨ ਲੀਟਰ ਪਾਣੀ ਹੁੰਦਾ ਹੈ। ਤਾਂ ਹੁਣ ਤੁਸੀਂ ਇਹ ਗੱਲ ਸਮਝ ਚੁੱਕੇ ਹੋਵੋਗੇ ਕਿ ਜੇਕਰ ਅਸੀਂ ਇੱਕ cusec ਦੀ ਗੱਲ ਕਰਦੇ ਹਾਂ ਤਾਂ ਇਸ ਦਾ ਮਤਲਬ ਇਹ ਹੈ ਕਿ ਇੱਕ ਸੈਕਿੰਡ ਵਿੱਚ ਲਗਭਗ ਅਠਾਈ ਪੁਆਇੰਟ ਤਿੰਨ ਲੀਟਰ ਪਾਣੀ ਵਹਿ ਰਿਹਾ ਹੈ।
ਹੁਣ ਕਿਸੇ ਵੱਡੇ ਡੈਮ ਦੀ ਗੱਲ ਕਰਦੇ ਹਾਂ ਤਾਂ ਜੇਕਰ ਉਸ ਡੈਮ ਵਿੱਚੋਂ ਇੱਕ ਲੱਖ cusec ਪਾਣੀ ਛੱਡਿਆ ਜਾ ਰਿਹਾ ਹੈ ਤਾਂ ਅਸੀਂ ਹਿਸਾਬ ਲਗਾ ਸਕਦੇ ਹਾਂ ਕਿ ਉਸ ਡੈਮ ਵਿੱਚੋਂ ਇੱਕ ਸੈਕਿੰਡ ਵਿੱਚ ਲਗਭਗ ਅਠਾਈ ਲੱਖ ਤੀਹ ਹਜ਼ਾਰ ਲੀਟਰ ਪਾਣੀ ਛੱਡਿਆ ਜਾ ਰਿਹਾ ਹੈ। ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇੱਕ ਘੰਟੇ ਵਿੱਚ ਜਾਂ ਪੂਰੇ ਦਿਨ ਵਿੱਚ ਉਸ ਡੈਮ ਤੋਂ ਕਿੰਨੇ ਲੱਖਾਂ ਕਰੋੜਾਂ ਲੀਟਰ ਪਾਣੀ ਨਦੀ ਵਿੱਚ ਛੱਡਿਆ ਜਾ ਰਿਹਾ ਹੈ। ਉਮੀਦ ਕਰਦਾ ਹਾਂ ਕਿ ਇਹ ਵੀਡੀਓ ਦੇਖਣ ਤੋਂ ਬਾਅਦ cusec ਸ਼ਬਦ ਬਾਰੇ ਕੋਈ ਵੀ ਦੁਚਿੱਤੀ ਤੁਹਾਡੇ ਮਨ ਵਿੱਚ ਨਹੀਂ ਰਹੀ ਹੋਵੇਗੀ। ਤਾਂ ਦੋਸਤੋ, ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ YouTube channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰੋ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਅਸੀਂ ਤੁਹਾਡੇ ਲਈ ਇਹੋ ਜਿਹੀਆਂ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਆਉਂਦੇ ਰਹੀਏ।